ਚਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਵੱਡੇ ਕਰੇਲੇ ਤਾਂ ਤੁਸੀਂ ਬਹੁਤ ਵਾਰੀ ਦੇਖੇ ਹੋਣਗੇ, ਤੇ ਇਹ ਹੈਗੇ ਆ ਦੁਨੀਆ ਦੇ ਸਭ ਤੋਂ ਛੋਟੇ ਕਰੇਲੇ, ਜਿਹਨੂੰ ਕੀ ਕਹਿ ਦਿੰਦੇ ਆ, ਝਾੜ ਕਰੇਲੇ ਕਹਿ ਦਿੰਦੇ ਆ। ਤੇ ਜ਼ਿਆਦਾਤਰ ਇਹ ਵੈਸੇ ਮੈਂ ਮਾਲਵੇ ਵਿੱਚ ਹੀ ਦੇਖਿਆ, ਕਿਉਂਕਿ ਦੁਆਬੇ ਵਿੱਚ ਤਾਂ ਮੈਂ ਇਹ ਕਰੇਲੇ ਨਹੀਂ ਵੇਖੇ। ਸੋ ਜਿਹੜੇ ਇਹ ਵਾਲੇ ਕਰੇਲੇ ਆ, ਬਹੁਤ ਹੀ ਸਾਈਜ਼ ਵਿੱਚ ਛੋਟੇ ਹੁੰਦੇ ਆ ਤੇ ਦੁਨੀਆ ਦਾ ਸਾਰਿਆਂ ਨਾਲੋਂ ਛੋਟਾ ਕਰੇਲਾ ਹੁੰਦਾ ਤੇ ਬਣਦੇ ਬਹੁਤ ਜ਼ਿਆਦਾ ਸਵਾਦ ਆ। ਹੁਣ ਇਹ ਜਿਹੜੇ ਆਪਾਂ ਕੱਟ ਲਏ ਸੀ, ਇਹਨਾਂ ਦੇ ਕੱਟ ਕੇ ਵਿੱਚੋਂ ਬੀ ਜਿਹੜੇ ਉਹ ਕੱਢ ਲਏ ਸੀ, ਇਹਨਾਂ ਵਿੱਚ ਬਹੁਤ ਛੋਟਾ ਬੀ ਹੁੰਦਾ ਆ। ਤੇ ਹੁਣ ਆਪਾਂ ਜਿਵੇਂ ਦੂਸਰੇ ਕਰੇਲਿਆਂ 'ਚ ਲੂਣ ਪਾ ਕੇ ਰੱਖਦੇ ਆ, ਇਹਦੇ ਵਿੱਚ ਵੀ ਲੂਣ ਪਾ ਕੇ ਰੱਖ ਦਾਂਗੇ ਤਾਂ ਕਿ ਇਹਦੀ ਜਿਹੜੀ ਕੜੱਤਣ ਹੈ ਉਹ ਸਾਰੀ ਨਿਕਲ ਜੇ। ਤੇ ਹੁਣ ਆਪਾਂ ਜਿਹੜਾ ਇਹਦੇ ਵਿੱਚ ਲੂਣ ਪਾ ਦਈਏ। ਇਹ ਕਰੇਲੇ ਆ ਜਿਹੜੇ ਨਾਰਮਲ ਜਿਹੜੇ ਕਰੇਲੇ ਹੁੰਦੇ ਆ, ਉਹਨਾਂ ਨਾਲੋਂ ਬਹੁਤ ਜ਼ਿਆਦਾ ਕੌੜੇ ਹੁੰਦੇ ਆ, ਕੜੱਤਣ ਵਿੱਚ ਹੁੰਦੇ ਆ। ਸੋ ਇਹਨੂੰ ਜਿਹੜੀ ਇਹਦੀ ਕੜੱਤਣ ਦੂਰ ਕਰਨੇ ਲਈ ਆਪਾਂ ਇਹਦੇ ਵਿੱਚ ਲੂਣ ਪਾਉਂਦੇ ਆ। ਵੈਸੇ ਮੋਸਟਲੀ ਜਿਹੜੇ ਆ ਉਹ ਇਹਨੂੰ ਇਦਾਂ ਹੀ ਬਣਾ ਲੈਂਦੇ ਆ, ਇਹਦੀ ਕੜੱਤਣ ਨਹੀਂ ਕੱਢਦੇ, ਬਟ ਆਪਾਂ ਜਿਹੜੀ ਇਹਦੀ ਕੜੱਤਣ ਕੱਢ ਕੇ ਹੀ ਬਣਾਵਾਂਗੇ, ਕਿਉਂਕਿ ਫਿਰ ਖਾਣ 'ਚ ਵੀ ਸਵਾਦ ਆਉਂਦੇ ਆ, ਕੌੜੇ ਕੌੜੇ ਜਿਹੜੇ ਉਹ ਵਧੀਆ ਨਹੀਂ ਲੱਗਦੇ। ਤੇ ਹੁਣ ਆਪਾਂ ਇਹਦੇ ਵਿੱਚ ਚੰਗਾ ਸਾਰਾ ਜਿਹੜਾ ਸਾਲਟ ਪਾ ਦਿੱਤਾ ਆ। ਹੁਣ ਆਪਾਂ ਇਹਨੂੰ 20 ਤੋਂ 15 ਮਿੰਟ ਜਿਹੜਾ ਆ ਇਹਨੂੰ ਢੱਕ ਕੇ ਰੱਖ ਦਾਂਗੇ ਤਾਂ ਕਿ ਇਹਦੀ ਜਿਹੜੀ ਕੜੱਤਣ ਹੈ ਉਹ ਸਾਰੀ ਨਿਕਲ ਜਾਵੇ। ਜਦੋਂ ਇਹਦਾ ਸਾਰਾ ਪਾਣੀ ਜਿਹਾ ਨਿਕਲ ਗਿਆ, ਉਸ ਤੋਂ ਬਾਅਦ ਆਪਾਂ ਨੈਕਸਟ ਤੁਹਾਨੂੰ ਦੱਸਦੇ ਹਾਂ ਵੀ ਇਹਦਾ ਕੀ ਕਰਨਾ। ਲਓ ਵੀ, ਜਿਹੜੇ ਆਪਣੇ ਕਰੇਲੇ ਸੀਗੇ ਉਹਨਾਂ ਨੇ ਪਾਣੀ ਛੱਡਤਾ ਸੀ ਤੇ ਆਪਾਂ ਜਿਹੜਾ ਪਾਣੀ ਆ ਦੂਸਰੇ ਕਰੇਲਿਆਂ ਵਾਂਗੂ ਇਹਦਾ ਪਾਣੀ ਨਿਚੋੜ ਲਿਆ ਆ ਤੇ ਹੁਣ ਇਹ ਬਹੁਤ ਜ਼ਿਆਦਾ ਸੌਫਟ ਹੋ ਗਏ ਆ। ਤੇ ਹੁਣ ਆਪਾਂ ਜਿਹੜੀ ਕੜਾਹੀ ਰੱਖ ਦਿੱਤੀ, ਇਹਨੂੰ ਤੇਲ ਪਾ ਕੇ ਤੇ ਇਹਨੂੰ ਆਪਾਂ ਹੁਣ ਥੋੜਾ ਜਿਹਾ ਤਲਾਂਗੇ। ਮੈਂ ਯੂਜ਼ ਕਰਨ ਲੱਗੀ ਆ ਸਰੋਂ ਦਾ ਤੇਲ, ਤੁਸੀਂ ਕੋਈ ਵੀ ਜਿਹੜਾ ਵੀ ਯੂਜ਼ ਕਰਦੇ ਆ, ਓਲਿਵ ਦਾ, ਦੇਸੀ ਘਿਓ, ਡਾਲਡਾ ਘਿਓ, ਰਿਫਾਈਂਡ ਜਾਂ ਸਰੋਂ ਦਾ, ਕਿਸੇ 'ਚ ਵੀ ਕਰ ਸਕਦੇ ਆ। ਲਓ ਵੀ, ਹੁਣ ਆਪਾਂ ਥੋੜੇ ਥੋੜੇ ਕਰਕੇ ਜਿਹੜੇ ਕਰੇਲੇ ਪਾਵਾਂਗੇ, ਬੜੇ ਹੀ ਧਿਆਨ ਨਾਲ ਪਾਇਓ।
ਨਾਰਮਲ ਫਰਾਈ ਕਰਨੇ ਆ, ਜ਼ਿਆਦਾ ਨਹੀਂ ਫਰਾਈ ਕਰਨੇ ਇਹ, ਬਸ ਨਾਰਮਲ ਜਿਹਾ ਫਰਾਈ ਕਰਨੇ ਆ ਤਾਂ ਕਿ ਥੋੜ੍ਹੇ ਜਿਹੇ ਕਰੰਚੀ ਜਿਹਾ ਤੇ ਥੋੜ੍ਹੇ ਜਿਹੇ ਸੌਫਟ ਜਿਹਾ ਹੋ ਜਾਣ। ਲਓ ਵੀ, ਜਿਹੜੇ ਕਰੇਲੇ ਸੀ ਉਹ ਆਪਾਂ ਚੰਗੀ ਤਰ੍ਹਾਂ ਜਿਹੜੇ ਭੁੰਨ ਲਏ ਆ, ਫਰਾਈ ਕਰ ਲਏ ਆ ਤੇਲ ਦੇ ਵਿੱਚ। ਹੁਣ ਆਪਾਂ ਇੱਧਰ ਜਿਹੜਾ ਆ ਤੇਲ ਪਾ ਦਿੱਤਾ ਆ। ਉਹ ਵਾਲਾ ਤੇਲ ਸੀ ਜਿਹੜਾ ਮੈਂ ਕੜੱਤਣ ਵਾਲਾ ਕੱਢ ਦਿੱਤਾ, ਇਹ ਆਪਾਂ ਨੈਕਸਟ ਟਾਈਮ ਯੂਜ਼ ਕਰ ਲਾਂਗੇ ਜਦੋਂ ਕਰੇਲੇ ਬਣਾਉਣੇ ਹੋਣਗੇ। ਤੇ ਹੁਣ ਮੈਂ ਜਿਹੜਾ ਆ ਫਰੈਸ਼ ਤੇਲ ਇਹਦੇ ਵਿੱਚ ਦੁਬਾਰਾ ਪਾ ਦਿੱਤਾ ਆ। ਤੇ ਹੁਣ ਆਪਾਂ ਇਹਦੇ 'ਚ ਸਿੱਟਾਂਗੇ ਪਿਆਜ਼। ਪਿਆਜ਼ ਵੀ ਉਨੇ ਚਾਹੀਦੇ ਆ ਜਿੰਨੇ ਆਪਣੇ ਕਰੇਲੇ ਹੋਣਗੇ, ਫੇਰ ਹੀ ਜਿਹੜੇ ਇਹ ਸਵਾਦ ਬਣਨਗੇ, ਤਾਂ ਫੇਰ ਹੀ ਇਹਦਾ ਜਿਹੜਾ ਫਲੇਵਰ ਆਊਗਾ। ਸੋ ਹੁਣ ਥੋੜ੍ਹਾ ਜਿਹਾ ਤੇਲ ਗਰਮ ਹੋ ਜਾਵੇ ਤੇ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਲਓ ਵੀ, ਹੁਣ ਆਪਾਂ ਇਹਦੇ ਚ ਪਾਵਾਂਗੇ ਲੂਣ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਜਿਹੜਾ ਆ ਪਿਆਜ਼ਾਂ ਨੂੰ ਭੁੰਨਾਂਗੇ। ਲਓ ਵੀ, ਜਿਹੜੇ ਆਪਣੇ ਗੰਢੇ ਸੀ ਉਹ ਭੁੱਜ ਗਏ, ਹੁਣ ਆਪਾਂ ਪਾਵਾਂਗੇ ਹਰੀ ਮਿਰਚ। ਇਹਦੇ ਚ ਆਪਾਂ ਕੋਈ ਵੀ ਲਸਣ ਅਦਰਕ ਨਹੀਂ ਯੂਜ਼ ਕਰ ਰਹੇ, ਕੱਲਾ ਗੰਢਾ, ਹਰੀ ਮਿਰਚ ਤੇ ਜਿਹੜੇ ਆਪਣੇ ਬੇਸਿਕ ਜਿਹੇ ਮਸਾਲੇ ਹੁੰਦੇ ਉਹੀ ਯੂਜ਼ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ, ਬਿਲਕੁਲ ਥੋੜ੍ਹੀ ਜਿਹੀ ਪਾ ਦਾਂਗੇ ਹਲਦੀ।
ਬਹੁਤ ਬੇਸਿਕ ਜਿਹੀ ਆ, ਜਿਵੇਂ ਆਪਾਂ ਤੜਕਾ ਲਾਈਦਾ ਉਵੇਂ ਹੀ ਤੜਕਾ ਲਾਉਣਾ ਆ, ਜ਼ਿਆਦਾ ਕੋਈ ਇਹਦੇ 'ਚ ਮਸਾਲੇ ਨਹੀਂ ਪਾਉਣੇ ਹੈਗੇ। ਬਹੁਤ ਹੀ ਸਵਾਦ ਬਣਦੇ ਆ ਤੇ ਬਹੁਤ ਹੀ ਨਾਰਮਲ ਤਰੀਕੇ ਨਾਲ ਬਣਦੇ ਆ। ਤੁਸੀਂ ਈਜ਼ੀਲੀ ਇਹਨੂੰ ਜਿਹੜਾ ਬਣਾ ਸਕਦੇ ਆ। ਬਾਕੀ ਤੁਸੀਂ ਝਾੜ ਕਰੇਲੇ, ਬਾੜ ਕਰੇਲੇ ਕਹਿ ਕੇ ਇਹਨੂੰ ਲਿਆ ਸਕਦੇ ਆ। ਵੈਸੇ ਇਹ ਨਾਰਮਲੀ ਵੀ ਬੱਲਾਂ ਹੋ ਜਾਂਦੀਆਂ ਆ। ਪਹਿਲਾਂ ਸਾਡੇ ਘਰੇ ਬੱਲਾਂ ਹੋ ਜਾਂਦੀਆਂ ਸੀ, ਅਸੀਂ ਉੱਥੋਂ ਤੋੜ ਕੇ ਬਣਾ ਲਈਦਾ ਸੀ, ਪਰ ਆ 2 ਸਾਲਾਂ ਤੋਂ ਹੁਣ ਘਰੇ ਨਹੀਂ ਹੁੰਦੀਆਂ, ਸੋ ਅੱਜ ਅਸੀਂ ਇਹ ਬਾਜ਼ਾਰੋਂ ਲਿਆਂਦੇ ਆ। ਤੇ ਤੁਹਾਨੂੰ ਮੈਂ ਇਹ ਵੀ ਦੱਸ ਦਵਾਂ ਵੀ ਇਹ ਵਾਲੇ ਜਿਹੜੇ ਕਰੇਲੇ ਆ ਛੋਟੇ ਆ, ਦੇਸੀ ਕਰੇਲੇ ਆ, ਤੇ ਇਹਦੀ ਕਾਸਟ ਜਿਹੜੀ ਆਪਾਂ ਨੂੰ ਪਈ ਆ ਇਹ 200 ਰੁਪਏ ਕਿਲੋ ਆ। ਬਹੁਤ ਹੀ ਜ਼ਿਆਦਾ ਐਕਸਪੈਂਸਿਵ ਸਬਜ਼ੀ ਮੰਨਿਆ ਜਾਂਦਾ ਇਹਨੂੰ, ਪਰ ਸਵਾਦ ਵੀ ਬਹੁਤ ਬਣਦੀ ਆ ਤੇ ਜਿਨ੍ਹਾਂ ਨੂੰ ਸ਼ੂਗਰ ਹੈ ਉਹਨਾਂ ਲਈ ਵੀ ਇਹ ਬਹੁਤ ਵਧੀਆ ਆ। ਹੁਣ ਜਿਹੜਾ ਆਪਣਾ ਮਸਾਲਾ ਹੈ ਉਹ ਰੈਡੀ ਹੋ ਗਿਆ ਆ। ਹੁਣ ਆਪਾਂ ਇਹਦੇ 'ਚ ਕੋਈ ਪਾਣੀ ਨਹੀਂ ਐਡ ਕੀਤਾ। ਹੁਣ ਆਪਾਂ ਸਿੱਧੇ ਜਿਹੜੇ ਕਰੇਲੇ ਫਰਾਈ ਕੀਤੇ ਸੀ ਉਹ ਇਹਦੇ 'ਚ ਐਡ ਕਰ ਦਾਂਗੇ। ਬਸ ਇਹਨੂੰ ਆਪਾਂ ਹੁਣ 1 ਤੋਂ 2 ਮਿੰਟ ਸੇਕ ਲਵਾਵਾਂਗੇ ਤੇ ਇਹਨੂੰ ਜਿਹੜਾ ਹੈ ਆਪਾਂ ਗੈਸ ਤੋਂ ਥੱਲੇ ਲਾ ਦਾਂਗੇ। ਤੇ ਬਹੁਤ ਹੀ ਦੇਖਣ 'ਚ ਤਾਂ ਬਹੁਤ ਵਧੀਆ ਲੱਗ ਰਿਹਾ ਆ। ਬਾਕੀ ਟੇਸਟ ਕਰਾਵਾਂਗੇ ਜਦੋਂ ਪਾਪਾ ਨੂੰ, ਤੇ ਪਾਪਾ ਤੋਂ ਪੁੱਛਾਂਗੇ ਵੀ ਪਾਪਾ ਨੂੰ ਕਿਵੇਂ ਲੱਗੇ ਆ, ਤੇ ਤੁਸੀਂ ਵੀ ਦੱਸਿਓ ਵੀ ਰੈਸਪੀ ਕਿਵੇਂ ਲੱਗੀ ਆ। ਬਹੁਤ ਹੀ ਸੌਖੀ ਰੈਸਪੀ ਆ ਤੇ ਬਹੁਤ ਹੀ ਵਧੀਆ ਬਣਦੇ ਆ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਬਾਈ, ਕਮੈਂਟ ਕਰਿਆ ਕਰੋ ਵੱਧ ਤੋਂ ਵੱਧ, ਕਿਉਂਕਿ ਜਦੋਂ ਤੁਸੀਂ ਕਮੈਂਟ ਕਰਦੇ ਆ ਤੇ ਉਹਦੇ ਨਾਲ ਹੋਰ ਹੱਲਾਸ਼ੇਰੀ ਮਿਲਦੀ ਹੈ ਤੇ ਆਪਾਂ ਹੋਰ ਤੁਹਾਡੇ ਲਈ ਵਧੀਆ ਵਧੀਆ ਰੈਸਪੀਜ਼ ਲੈ ਕੇ ਆਵਾਂਗੇ। ਤੇ ਵੀਡੀਓ ਥੱਲੇ ਇਹ ਕਮੈਂਟ ਜਰੂਰ ਕਰਿਆ ਕਰੋ ਵੀ ਨੈਕਸਟ ਰੈਸਪੀ ਕਿਹੜੀ ਲੈ ਕੇ ਆਈਏ। ਤੇ ਹੁਣ ਆਪਾਂ ਜਿਹੜੇ ਬਾੜ ਕਰੇਲੇ ਆ ਉਹਨੂੰ 1-2 ਮਿੰਟ ਸੇਕ ਲਵਾ ਕੇ ਤੇ ਚੁੱਲ੍ਹੇ ਤੋਂ ਲਾਹ ਦਾਂਗੇ। ਲਓ ਵੀ ਅੱਜ ਆਪਾਂ ਜਿਹੜੇ ਕਰੇਲੇ ਬਣਾਏ ਸੀ ਹੁਣ ਪਾਪਾ ਜੀ ਨੂੰ ਟੇਸਟ ਕਰਾਉਂਦੇ ਆ ਤੇ ਪਾਪਾ ਦੱਸਣਗੇ ਵੀ ਕੌੜੇ ਬਣੇ ਆ ਕਿ ਮਿੱਠੇ ਬਣੇ ਆ।
ਲਓ ਜੀ, ਅੱਜ ਆਪਣੇ ਵਾਸਤੇ ਸਪੈਸ਼ਲ ਦੇਸੀ ਝਾੜ ਕਰੇਲਾ ਬਣਿਆ ਤੇ ਦੇਖਦੇ ਆਂ ਵੀ ਕਿੰਨਾ ਕੁ ਟੇਸਟੀ ਹੈ, ਚੈੱਕ ਕਰਦੇ ਆਂ। ਬਹੁਤ ਬਹੁਤ ਵਧੀਆ ਜੋ ਝਾੜ ਕਰੇਲਾ, ਬਹੁਤ ਸ਼ੌਕੀਨ ਆ ਮੈਂ ਇਹਨਾਂ ਕਰੇਲਿਆਂ ਦਾ, ਤੇ ਬਹੁਤ ਹੀ ਟੇਸਟੀ ਤੇ ਸਵਾਦਿਸ਼ਟ ਬਣੇ ਆ।
ਸਾਡੇ ਘਰੇ ਜ਼ਿਆਦਾ ਕੋਈ ਕਰੇਲੇ ਖਾਂਦਾ ਨਹੀਂ, ਮੈਂ ਤਾਂ ਪਾਪਾ ਹੀ ਖਾਂਦੇ ਆ, ਤੇ ਪਾਪਾ ਮੇਰੇ ਨਾਲੋਂ ਵੀ ਜ਼ਿਆਦਾ ਸ਼ੌਕੀਨ ਆ। ਸੋ ਮੈਂ ਸਪੈਸ਼ਲੀ ਪਾਪੇ ਕਰਕੇ ਹੀ ਕਰੇਲੇ ਬਣਾਉਂਦੀ ਹੁੰਦੀ ਆ। ਤੇ ਇੱਕ ਉੱਧਰ ਸਾਡੇ ਬਾਪੂ ਜੀ, ਉਹਨਾਂ ਨੂੰ ਕਰੇਲੇ ਪਸੰਦ ਆ ਤੇ ਪਾਪਾ ਨੂੰ ਬਹੁਤ ਪਸੰਦ ਆਏ। ਹੋਪ ਤੁਹਾਨੂੰ ਵੀ ਰੈਸਪੀ ਵਧੀਆ ਲੱਗੀ ਹੋਊਗੀ। ਤੇ ਪਾਪਾ, ਇਹ ਕਰੇਲੇ 200 ਰੁਪਏ ਕਿਲੋ ਆ।
ਤਾਂ ਹੀ ਮਤਲਬ
ਤਾਂ ਹੀ ਸਵਾਦ ਬਣੇ, ਪਾਪਾ ਕਹਿੰਦੇ, ਕਿਉਂਕਿ 200 ਰੁਪਏ ਕਿਲੋ ਆ।
ਪਹਿਲਾਂ ਬਹੁਤ ਲਿਆਉਂਦੇ ਸੀ ਤੋੜ ਕੇ।
ਆਪਣੇ ਬਾਹਲੇ ਲੱਗਦੇ ਸੀ ਜਦੋਂ ਮੈਂ ਨਵੀਂ ਨਵੀਂ ਵਿਆਹੀ ਆਈ ਸੀਗੀ, ਇੱਥੇ ਬਹੁਤ ਲੱਗਦੇ ਸੀ ਸਾਡੇ ਘਰ ਦੇ ਬਾਹਰ। ਤੇ ਜਿੱਦਾਂ ਕਿ ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਵੀ ਦੱਸਿਆ, ਬਟ ਹੁਣ ਇਹਦੀਆਂ ਜਿਹੜੀਆਂ ਵੱਲਾਂ ਆ ਉਹ ਨਹੀਂ ਥਿਆਉਂਦੀਆਂ ਇੱਥੇ, ਤੇ ਹੁਣ ਸਾਨੂੰ ਜਿਹੜੇ ਆ ਇਹ 200 ਰੁਪਏ ਕਿਲੋ ਲਿਆਉਣੇ ਪੈਂਦੇ ਆ। ਸੋ ਤੁਸੀਂ ਵੀ ਰੈਸਪੀ ਜ਼ਰੂਰ ਬਣਾ ਕੇ ਦੇਖਿਓ, ਤੇ ਜੇ ਤੁਹਾਡੇ ਨੇੜੇ ਤੇੜੇ ਕਿਤੇ ਤੁਹਾਨੂੰ ਉੱਦਾਂ ਥਿਆ ਗਿਆ ਤਾਂ ਬਾਹਲੀ ਵਧੀਆ ਗੱਲ ਆ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਗੁੱਡ ਨਾਈਟ, ਬਾਏ ਬਾਏ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।